ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਹੋਲਸੇਲ ਦੀ ਕੱਪੜੇ ਦੁਕਾਨ ਉੱਤੇ, ਖਾਲਸਾ ਕਲੋਥ ਹਾਊਸ ਰੇਡ ਭੋਗਪੁਰ ਤੇ। ਬਹੁਤ ਹੀ ਪਿਆਰੇ ਪਿਆਰੇ ਸੂਟ ਆਏ ਹੋਏ ਜੀ, ਬਹੁਤ ਸੋਹਣੀ ਸੋਹਣੀਆਂ ਰੇਂਜਾਂ ਦੇ ਵਿੱਚ ਵੱਡੇ ਵੱਡੇ ਬ੍ਰਾਂਡਸ ਦੇ ਕੱਪੜੇ ਆਏ ਹੋਏ ਆ ਜੀ। ਇੱਕ ਸੂਟ ਆ ਦੇਖਣ ਜਾ ਰਹੇ ਹੋ ਆਪ ਜੀ। ਇਹ ਸੈਂਟਰ ਵਿੱਚ ਪੈਨਲ ਬਣਿਆ ਹੋਇਆ ਜੀ, ਸਾਈਡਾਂ ਉੱਤੇ ਪ੍ਰਿੰਟਿੰਗ ਹੋਈ ਆ। ਬਹੁਤ ਹੀ ਸ਼ਾਨਦਾਰ ਸੂਟ ਹੈ ਜੀ। ਜਿਹੜਾ ਕੱਪੜਾ ਸ਼ਰਟ ਦਾ ਜੀ, ਉਹੀ ਸਲਵਾਰ ਦਾ ਕੱਪੜਾ ਆ। ਜਿਹੜੇ ਪੈਨਲ ਵਾਲਾ ਤੁਸੀਂ ਰੰਗ ਦੇਖ ਰਹੇ ਹੋ ਪਰਪਲ, ਇਹ ਵਾਲਾ ਤੇ ਮੇਰਾ ਹੱਥ ਹੈ, ਇਹਦੇ ਨਾਲ ਦੀ ਹੀ ਸਲਵਾਰ ਹੈ। ਇਹ ਨਾਲ ਬਾਜੂ ਹੈ ਜੀ ਬਣੇ ਹੋਏ ਸਾਈਡਾਂ ਤੇ। ਬਹੁਤ ਹੀ ਸੋਹਣੀਆਂ ਚੀਜ਼ਾਂ, ਬਹੁਤ ਹੀ ਪਿਆਰੀਆਂ ਚੀਜ਼ਾਂ, ਲੇਟੈਸਟ ਵੈਰਾਈਟੀਆਂ ਜੀ, ਲੇਟੈਸਟ ਵੈਰਾਈਟੀਆਂ ਆ ਗਈਆਂ ਖਾਲਸਾ ਕਲੋਥ ਹਾਊਸ ਦੇ ਉੱਤੇ। ਲਓ ਜੀ, ਆਹ ਹੈਗੀ ਨਾਲ ਇਹਦੀ ਬਾਟਮ, ਸਲਵਾਰ ਦਾ ਹੈ ਜੀ ਕੱਪੜਾ ਨਾਲ। ਬਹੁਤ ਸੋਹਣਾ ਦੇਖੋ ਪ੍ਰਿੰਟਿੰਗ ਦੇ ਵਿੱਚ ਹਟ ਕੇ ਵੈਰਾਈਟੀਆਂ, ਬਹੁਤ ਹੀ ਸ਼ਾਨਦਾਰ ਕੱਪੜੇ, ਬਿਲਕੁਲ ਕੂੜੇ ਕੱਪੜੇ ਜੀ, ਬਿਲਕੁਲ ਨਰਮ ਕੱਪੜੇ ਆ, ਬਿਲਕੁਲ ਕੂਲੇ ਕੱਪੜੇ, ਸੌਫਟ ਬਿਲਕੁਲ, ਜਿਹੜਾ ਪਾਇਆ ਕੱਪੜਾ ਪਤਾ ਨਹੀਂ ਲੱਗੇਗਾ ਆਪ ਜੀ ਨੂੰ। ਦੁਪੱਟਾ ਹੈ ਜੀ ਬਹੁਤ ਸ਼ਾਨਦਾਰ, ਨਾਲ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਮਸਲੀਨ ਦਾ ਦੁਪੱਟਾ ਹੈ ਜੀ, ਪੂਰਾ ਰੋਬ ਹੈ ਦੁਪੱਟੇ ਦਾ, ਖੁੱਲ੍ਹਾ ਡੁੱਲਾ ਸਾਈਜ਼ ਹੈ ਜੀ, ਢਾਈ ਢਾਈ ਮੀਟਰ ਦੇ ਖੁੱਲ੍ਹੇ ਡੁੱਲੇ ਇਹ ਤੁਹਾਨੂੰ ਮਿਲ ਜਾਣੇ ਦੁਪੱਟੇ ਨਾਲ। ਰੰਗ ਵੀ ਇਹ 'ਚ ਬਹੁਤ ਸ਼ਾਨਦਾਰ ਹੈ ਜੀ। ਰੇਂਜਾਂ ਬਹੁਤ ਜ਼ਿਆਦਾ ਮਿੱਠੀਆਂ ਜੀ, ਬਹੁਤ ਮਿੱਠੀਆਂ ਰੇਂਜਾਂ 'ਚ, ਬਹੁਤ ਘੱਟ ਰੇਂਜਾਂ ਵਿੱਚ ਹੈ ਜੀ। ਸਿਰਫ ਤੇਰਾਂ ਸੌ ਪੰਜਾਹ ਰੁਪਏ ਰੇਂਜ ਵਿੱਚ ਸੂਟ ਹੈ। ਕੋਈ ਦੋ ਹਜ਼ਾਰ, ਕੋਈ ਅਠਾਰਾਂ ਸੌ, ਉੱਨੀ ਸੌ ਨਹੀਂ ਜੀ, ਤੇਰਾਂ ਸੌ ਪੰਜਾਹ ਰੁਪਏ ਰੇਂਜ ਵਿੱਚ ਸੂਟ, ਬਹੁਤ ਹੀ ਪਿਆਰੀ ਰੇਂਜਾਂ ਵਿੱਚ। ਲਓ ਜੀ, ਰੰਗ ਇਹਦੇ ਵਿੱਚ ਮੂੰਹੋਂ ਬੋਲਦੇ ਰੰਗ ਹੈ, ਤਿੰਨ ਰੰਗ ਹੈ ਇਹਦੇ ਵਿੱਚ, ਤਿੰਨੇ ਰੰਗ ਟੌਪ ਦੇ ਆ ਜੀ। ਕੈਰਟ ਕਲਰ ਆ ਗਿਆ ਜੀ ਦੂਸਰਾ, ਸੈਕਿੰਡ ਇਹਦੇ ਵਿੱਚ ਰੰਗ ਬਹੁਤ ਹੀ ਸ਼ਾਨਦਾਰ ਰੰਗ ਹੈ, ਬਹੁਤ ਸੋਹਣਾ ਰੰਗ ਹੈ ਜੀ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਹਟ ਕੇ ਵੈਰਾਈਟੀਆਂ, ਬਹੁਤ ਹੀ ਸ਼ਾਨਦਾਰ ਸੂਟ, ਸੋਹਣੀ ਸੋਹਣੀ ਵੈਰਾਈਟੀਆਂ ਆ ਗਈਆਂ ਜੀ ਖਾਲਸਾ ਕਲੋਥ ਹਾਊਸ ਦੇ ਉੱਤੇ। ਇਹ ਨਾਲ ਦੁਪੱਟਾ ਹੈ ਜੀ, ਜਿਵੇਂ ਆਪ ਜੀ ਨੇ ਥੱਲੇ ਖੋਲ੍ਹਿਆ ਹੋਇਆ ਦੇਖਿਆ ਸੀ ਦੁਪੱਟਾ। ਲਓ ਜੀ, ਤੀਸਰਾ ਰੰਗ ਗ੍ਰੇ ਜੀ। ਗ੍ਰੇ ਦਾ ਵੀ ਬਹੁਤ ਜ਼ਿਆਦਾ ਰਿਵਾਜ ਹੈ ਅੱਜ ਕੱਲ੍ਹ, ਬਹੁਤ ਜ਼ਿਆਦਾ ਡਿਮਾਂਡਿੰਗ ਕਲਰ ਹੈ ਜੀ ਇਹ, ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਹੇ ਹੋਏ ਕਲਰ ਹੈ। ਦੁਪੱਟਾ ਇਹਦੇ ਨਾਲ ਵੀ ਉਸੇ ਤਰ੍ਹਾਂ ਮਸਲੀਨ ਦਾ ਹੈ ਜੀ। ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਦਾ, ਸਾਡੇ ਜਿਹੜੀ ਵੀਡੀਓ ਲਾਈਕ ਤੇ ਸ਼ੇਅਰ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੇ ਆ ਜੀ, thanks ਹੈ ਜੀ। ਬਾਕੀ ਹੱਥ ਜੋੜ ਕੇ ਮਾਫੀ ਚਾਹੁੰਦੇ ਆ, ਵਿੱਚ ਵਿੱਚ ਨਹੀਂ ਵੀਡੀਓ ਬਣਾ ਹੁੰਦੀ ਆ, ਉਹਦੇ ਕਰਕੇ ਫਿਰ ਪਰੇਸ਼ਾਨੀ ਵਾਸਤੇ ਮਾਫੀ ਚਾਹੁੰਦੇ ਆ ਜੀ। ਲਓ ਜੀ, ਲੇਲਨ ਕੱਪੜਾ ਜੀ, ਲੇਲਨ ਹੰਡਰਡ ਪਰਸੈਂਟ ਲੇਲਨ, ਜਿੱਥੋਂ ਮਰਜ਼ੀ ਚੈੱਕ ਕਰਾ ਸਕਦੇ ਹੋ। ਜਿਹੜਾ ਕਿ ਤਿੰਨ ਚਾਰ ਸੌ ਮੀਟਰ ਕੱਪੜਾ ਵਿਕਦਾ ਪਿਆ ਆ, ਉਹ ਬੇਸ ਲੱਗਾ ਜੀ, ਚਾਰ ਸੌ ਮੀਟਰ ਦਾ ਬੇਸ ਹੈ। ਉੱਪਰ ਤੱਕ ਪੈਨਲ ਕੱਢਿਆ ਹੋਇਆ ਜੀ। ਪਰ ਖਾਲਸਾ ਕਲੋਥ ਹਾਊਸ ਵਾਲਿਆਂ ਨੇ ਤੁਹਾਨੂੰ ਦੇਣਾ ਜੀ ਹੋਲਸੇਲ ਤੋਂ ਵੀ ਘੱਟ ਪ੍ਰਾਈਸ ਦੇ ਉੱਤੇ, ਕਿਉਂਕਿ ਤੁਹਾਡੇ ਆਪਣੇ ਇਲਾਕੇ ਵਿੱਚ ਹੋਲਸੇਲ ਦੀ ਸ਼ਾਪ ਹੈ ਜੀ। ਜੋ ਦੁਕਾਨਦਾਰਾਂ ਨੂੰ ਰੇਟ ਜਾਂਦੇ, ਤਕਰੀਬਨ ਉਸੇ ਰੇਟ ਦੇ ਉੱਤੇ ਤੁਹਾਨੂੰ ਦੇ ਦੇਣਾ ਅਸੀਂ। ਦੁਪੱਟਾ ਇਹਦੇ ਨਾਲ ਬਹੁਤ ਹੀ ਪਿਆਰਾ ਜੀ, ਕਿਆ ਹੀ ਬਾਤ ਆ ਜੀ। ਦੁਪੱਟਾ ਐਂਡਲੈਸ ਰੇਂਜਾਂ ਦੇ ਵਿੱਚ ਤੇ ਦੁਪੱਟੇ ਬਹੁਤ ਸ਼ਾਨਦਾਰ ਹੈ ਜੀ। ਮਾੜਾ ਭਾਈ ਦੁਪੱਟਾ ਘੁਮਾਇਓ, ਇਹਦੇ ਬੂਟੀਆਂ ਪੁੱਠੀਆਂ ਆ ਗਈਆਂ, ਡਿਜ਼ਾਈਨ ਪੁੱਠਾ ਹੋ ਗਿਆ। ਲਓ ਜੀ, ਖੁੱਲੇ ਡੁੱਲੇ ਦੁਪੱਟੇ ਆ ਜੀ, pure muslin cotton, hundred percent muslin ਹੈ ਜੀ, ਜਿਹੜਾ ਕਿ ਚਾਰ ਪੰਜ ਸੌ ਰੁਪਏ ਦਾ ਦੁਪੱਟਾ ਵਿਕਦਾ ਬਾਜ਼ਾਰ ਵਿੱਚ। ਨਾਲ ਪਾਕਿਸਤਾਨੀ ਲੈਸ ਲਈ ਜੀ, ਬਹੁਤ ਹੀ ਪਿਆਰੀ ਲੈਸ ਹੈ, ਕਰਾਚੀ ਲੈਸ ਇਹਨੂੰ ਕਹਿੰਦੇ ਆ। ਬਹੁਤ ਹੀ ਸ਼ਾਨਦਾਰ ਲੈਸ, ਕਰੋਸ਼ੀਆ ਲੈਸ। ਰੇਂਜ ਵੀ ਇਹਦੀ ਬੜੀ ਮਿੱਠੀ ਹੈ ਜੀ, ਸਿਰਫ ਤੇਰਾਂ ਸੌ ਰੁਪਏ ਰੇਂਜ ਵਿੱਚ ਹੈ ਜੀ। ਦੋ ਹਜ਼ਾਰ ਰੁਪਏ ਦਾ ਕੱਪੜਾ ਖਾਲੀ ਵਿਕਦਾ ਆ। ਕੱਢਿਆ ਕਢਾਇਆ ਸੂਟ, ਪੰਜ ਮੀਟਰ ਸੂਟ ਹੈ ਜੀ, ਨਾਲ ਦੁਪੱਟਾ ਕੱਢਿਆ ਹੋਇਆ, ਸਿਰਫ ਤੇਰਾਂ ਸੌ ਰੁਪਏ ਰੇਂਜ ਵਿੱਚ ਹੈ ਜੀ, ਸਿਰਫ ਤੇਰਾਂ ਸੌ ਦੀ ਰੇਂਜ ਵਿੱਚ। ਹੰਡਰਡ ਪਰਸੈਂਟ ਲਿਲਨ, ਮੁਫਤ ਦੇ ਭਾਅ ਬਜਾਜੀ ਕਰ ਦਿੱਤੀ ਖਾਲਸਾ ਕਲੋਥ ਹਾਊਸ ਵਾਲਿਆਂ ਨੇ। ਲਓ ਜੀ, ਸੈਕਿੰਡ ਰੰਗ ਹੈਗਾ ਜੀ ਇਹ 'ਚ ਪਰਪਲ, ਬਹੁਤ ਹੀ ਸ਼ਾਨਦਾਰ ਰੰਗ ਹੈ। ਪਰ ਕਹਿਣ ਨੂੰ ਉਹੀ ਪੰਜ ਸੱਤ ਰੰਗ ਆਉਂਦੇ ਆ ਜਾਂ ਦਸ ਰੰਗ ਹੀ ਬਣਦੇ ਆ, ਪਰ ਜੇ ਤੁਸੀਂ ਸ਼ੇਡਾਂ ਵਿੱਚ ਜਾਓ ਆਪ ਜੀ, ਤੇ ਮੇਰਾ ਖਿਆਲ ਆ ਵੀ ਸੌ ਤੋਂ ਵੀ ਉੱਪਰ ਰੰਗ ਇਕੱਠਾ ਹੋ ਜਾਣਾ ਆ। ਬਹੁਤ ਹੀ ਪਿਆਰੀਆਂ ਚੀਜ਼ਾਂ। ਭਾਜੀ ਦਿਖਾਇਓ ਇਹਦਾ ਨਾਲ ਦੁਪੱਟਾ। ਇਹਦੇ ਨਾਲ ਬਾਹਾਂ ਤੇ ਵੀ ਕਢਾਈ ਹੈਗੀ ਨਾਲ। ਇਹ ਲਓ ਜੀ, ਇਹ ਸਲਵਾਰ ਦੇ ਪੌਂਚਿਆਂ ਉੱਤੇ ਵੀ ਲਿਆ ਸਕਦੇ ਤੁਸੀਂ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ, ਇਹ ਤਾਂ ਬੋਨਸ ਹੀ ਹੋ ਗਿਆ। ਦੇਖੋ, ਵੀਡੀਓ ਜ਼ਰੂਰ ਦੇਖਿਆ ਕਰੋ, ਕੰਟੀਨਿਊ ਦੇਖਿਆ ਕਰੋ, ਤਾਂ ਕਿ ਕਿਸੇ ਵੇਲੇ ਵੈਰਾਈਟੀਆਂ ਆਉਂਦੀਆਂ ਸਾਡੇ ਕੋਲ ਵੀ ਨਹੀਂ ਖੋਲ੍ਹ ਕੇ ਦੇਖ ਹੁੰਦੀਆਂ, ਤੇ ਸਾਡਾ ਵੀ ਮਨ ਵਿੱਚ ਚਾਅ ਹੁੰਦਾ ਵੀ ਭੈਣ ਭਰਾਵਾਂ ਨੂੰ ਪਹਿਲਾਂ ਦਿਖਾਇਆ ਜਾਵੇ, ਫੇਰ ਆਪ ਹੀ ਖੋਲ੍ਹਿਆ ਜਾਵੇ। ਜਿੱਦਾਂ ਲੇਟੈਸਟ ਵੈਰਾਈਟੀ ਆਉਂਦੀ ਹੈ ਜੀ, ਸਾਰੀਆਂ ਅਸੀਂ ਆਪ ਜੀਆਂ ਵਾਸਤੇ ਲੈ ਕੇ ਆਉਂਦੇ ਹਾਂ। ਲਓ ਜੀ, ਸੀ ਗ੍ਰੀਨ ਸ਼ੇਡ ਹੈ ਜੀ, ਬਹੁਤ ਹੀ ਪਿਆਰੀ ਸ਼ੇਡ, ਬਹੁਤ ਪਿਆਰੇ ਰੰਗਾਂ ਦੇ ਵਿੱਚ ਬਹੁਤ ਸੋਹਣਾ ਸਟੱਫ ਹੈ ਜੀ। ਹੰਡਰਡ ਪਰਸੈਂਟ ਕਾਟਨ ਹੈ ਜੀ, hundred percent cotton all over suit, ਖੁੱਲ੍ਹੇ ਡੁੱਲੇ ਸੂਟ ਹੈ ਜੀ, ਜਿਸ ਤਰ੍ਹਾਂ ਮਰਜ਼ੀ ਪਾਓ ਹੰਢਾਓ। ਕਢਾਈਆਂ ਬਹੁਤ ਸ਼ਾਨਦਾਰ ਹੋਈਆਂ ਜੀ। ਵਿਆਹ ਸ਼ਾਦੀ ਤੇ ਪਾਉਣ ਨਾਲ ਸਲਵਾਰ ਦੇ ਵੀ ਕੰਮ ਹੈਗਾ ਜੀ ਨਾਲ, ਤੇ ਦੁਪੱਟੇ ਤੇ ਵੀ ਹੈਗਾ ਜੀ। ਦੁਪੱਟਾ ਭਾਜੀ ਖੋਲ ਦੇ ਵੀ, ਦੁਪੱਟਾ ਰੰਗ ਬੜਾ ਸ਼ਾਨਦਾਰ ਆ।
ਲਓ ਜੀ, ਚਾਰ ਰੰਗ ਹੈ ਜੀ ਇਹਦੇ ਵਿੱਚ, ਚੌਥਾ ਰੰਗ ਵੀ ਦਿਖਾ ਦਿਓ ਭਾਜੀ। ਲਓ ਜੀ, ਪੀਚ ਕਲਰ ਆ ਗਿਆ ਜੀ, ਪੀਚ ਕਲਰ, ਪੀਚ ਦੀ ਬਿਲਕੁਲ ਨਵੀਂ ਸ਼ੇਡ ਹੈ ਜੀ। ਕੈਰਟ ਔਰ ਪੀਚ ਮਿਕਸ ਹੈਗਾ ਆ। ਬਹੁਤ ਹੀ ਸ਼ਾਨਦਾਰ ਰੇਂਜਾਂ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ, ਸਿਰਫ ਤੇਰਾਂ ਸੌ ਰੁਪਏ ਰੇਂਜ ਵਿੱਚ ਹੈ, ਸਿਰਫ ਤੇਰਾਂ ਸੌ ਰੁਪਏ ਰੇਂਜ ਵਿੱਚ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਨੈਕਸਟ ਵੈਰਾਈਟੀ ਖੋਲਿਓ ਜੀ। ਲਓ ਜੀ, ਕਿਆ ਹੀ ਬਾਤਾਂ ਜੀ। ਜਾਮ ਕਾਟਨ ਦਾ ਸੂਟ ਹੈ ਜੀ, ਪਿਓਰ ਕਾਟਨ ਦੇ ਵਿੱਚ, ਨਾਲ ਆਰੀ ਦਾ ਵਰਕ ਹੋਇਆ, ਪ੍ਰਿੰਟਡ ਸੂਟ ਹੈ ਜੀ। ਪ੍ਰਿੰਟਡ ਸੂਟ ਦੇ ਉੱਤੇ ਆਰੀ ਦਾ ਵਰਕ ਹੋਇਆ ਜੀ। ਬਹੁਤ ਹੀ ਸ਼ਾਨਦਾਰ ਪ੍ਰਿੰਟ, ਬਹੁਤ ਹੀ ਪਿਆਰੀਆਂ ਪਿਆਰੀਆਂ ਵੈਰਾਈਟੀਆਂ ਜੀ। ਹੰਡਰਡ ਪਰਸੈਂਟ ਕਾਟਨ ਹੈ ਜੀ, ਹੰਡਰਡ ਪਰਸੈਂਟ ਕਾਟਨ। ਸਲਵਾਰ ਦਿਖਾਇਓ ਭਾਜੀ ਨਾਲ, ਤਿੰਨ ਤਿੰਨ ਮੀਟਰ ਕੱਪੜਾ ਜੀ ਸਲਵਾਰਾਂ ਦਾ ਤਕਰੀਬਨ। ਲਓ ਜੀ, ਬ੍ਰਾਂਡਡ ਘਰਾਂ ਦੀਆਂ ਸਲਵਾਰਾਂ ਜੀ। ਇਹ ਦੇਖੋ, ਕਿਰਪਾਲੀ ਮਿਲ ਦਾ ਕੱਪੜਾ ਉਹਨਾਂ ਨੇ ਆਪਣੀ ਮੋਹਰਾਂ ਲਾ ਕੇ ਨਾਲ ਭੇਜਿਆ ਜੀ। ਪਿਓਰ ਜਾਮ ਕਾਟਨ ਦੀ ਸਲਵਾਰ ਹੈ ਜੀ, ਜਾਮ ਕਾਟਨ ਦੀ ਸਲਵਾਰ ਹੈ, ਦੁਪੱਟੇ ਨਾਲ ਪਿਓਰ ਦੇ ਹੈ ਜੀ। ਡਿਜੀਟਲ ਪ੍ਰਿੰਟ ਬਹੁਤ ਹੀ ਸ਼ਾਨਦਾਰ ਰੇਂਜਾਂ ਜੀ, ਬਹੁਤ ਹੀ ਸ਼ਾਨਦਾਰ ਮਿੱਠੀਆਂ ਰੇਂਜਾਂ ਵਿੱਚ ਹਟ ਕੇ ਵੈਰਾਈਟੀਆਂ ਦੁਕਾਨ ਦੇ ਉੱਤੇ ਆਈਆਂ ਹੋਈਆਂ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ, ਮੌਕੇ ਲਾਭ ਉਠਾਓ ਜੀ। ਸੂਟ ਸਿਰਫ ਰਹਿਣ ਵਾਲਾ ਜੀ ਬਾਰਾਂ ਸੌ ਪੰਜਾਹ ਰੁਪਏ ਰੇਂਜ ਵਿੱਚ ਜੀ, ਸਿਰਫ ਬਾਰਾਂ ਸੌ ਪੰਜਾਹ ਰੁਪਏ ਰੇਂਜ ਵਿੱਚ ਹੈ ਜੀ। ਇੰਨੇ ਸ਼ਾਨਦਾਰ ਤੇ ਇੰਨੇ ਪਿਆਰੇ ਪਿਆਰੇ ਸੂਟ, ਰੰਗ ਇਹਦੇ ਵਿੱਚ ਬੜੇ ਪਿਆਰੇ ਹੈ ਜੀ, ਬਹੁਤ ਸੋਹਣੇ ਰੰਗ ਹੈ। ਲਓ ਜੀ, ਨੈਕਸਟ ਕਲਰ ਖੋਲਿਓ ਜੀ, ਕਿਹੜਾ ਜੀ? ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਪਿਓਰ ਕਾਟਨ ਦੇ ਸੂਟ ਹੈ ਜੀ, ਨਾਲ ਦੁਪੱਟੇ ਪਿਓਰ ਦੇ ਹੈ ਜੀ। ਗਰਮੀਆਂ ਦੀ ਜਾਨ ਹੈਗੇ, ਤੋਹਫੇ ਹੈ ਜੀ ਕੱਪੜੇ ਸਾਡੇ ਕੋਲ ਆਏ ਹੋਏ। ਜਲਦੀ ਜਲਦੀ ਵਿਜ਼ਿਟ ਕਰ ਲਓ। ਲਓ ਜੀ, ਗੋਲਡਨ ਗੋਲਡਨ ਸ਼ੇਡ ਆ ਗਈ ਜੀ ਨੈਕਸਟ ਇਹਦੇ ਵਿੱਚ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਕਿਰਪਾਲੀ ਮਿਲ ਦਾ ਕੱਪੜਾ ਜੀ, ਬ੍ਰਾਂਡਡ ਘਰਾਂ ਦੇ ਕੱਪੜੇ ਆ, ਪਿਓਰ ਕਾਟਨ ਦੇ ਵਿੱਚ ਪ੍ਰੀਮੀਅਮ ਕੱਪੜੇ ਜੀ, ਪ੍ਰੀਮੀਅਮ ਕੱਪੜੇ, ਐਕਸਟਰਾ ਆਰਡੀਨਰੀ ਆਈਟਮਾਂ ਆਈਆਂ ਹੋਈਆਂ ਜੀ ਦੁਕਾਨ ਦੇ ਉੱਤੇ। ਜਲਦੀ ਜਲਦੀ ਵਿਜ਼ਿਟ ਕਰੋ। ਲਓ ਜੀ, ਨੈਕਸਟ ਦਿਖਾਓ ਜੀ ਹੁਣ। ਸ਼ਿਮਰ ਦਿਖਾ ਦਿਓ ਭਾਜੀ, ਉਹ ਉੱਪਰ ਪਈ ਸ਼ਿਮਰ। ਲਓ ਜੀ, ਨੈਕਸਟ ਦਿਖਾਉਣ ਲੱਗਾ ਜੀ ਕਾਟਨ ਸ਼ਿਮਰ ਵਿੱਚ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਬਹੁਤ ਹੀ ਪਿਆਰਾ ਪ੍ਰਿੰਟ ਹੈ, ਕਿਆ ਹੀ ਬਾਤਾਂ, ਬਹੁਤ ਹੀ ਸੋਹਣਾ ਪ੍ਰਿੰਟ। ਓਏ ਹੋਏ ਹੋਏ ਹੋਏ, ਇੰਨੇ ਸ਼ਾਨਦਾਰ ਡਿਜ਼ਾਈਨਿੰਗ, ਵਾਹ ਜੀ ਵਾਹ।
ਇਹ ਨਾਲ ਸਾਰਾ ਹੈਂਡ ਵਰਕ ਹੋਇਆ ਜੀ, ਬੰਦੇਜ ਦਾ ਕੰਮ ਹੋਇਆ ਨਾਲ। ਆ ਦੇਖੋ, ਇਹ ਨਾਲ ਬਾਜੂ ਹੈਗੇ ਆ। ਇਹਦੇ ਉੱਤੇ ਵੀ ਨਾਲ ਸਾਰਾ ਫੁੱਲ ਦੇ ਉੱਤੇ ਵੀ ਵਰਕ ਹੋਇਆ, ਆਊਟਲਾਈਨ ਦਿੱਤੀ ਹੋਈ ਆ। ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ। ਬਹੁਤ ਹੀ ਸੋਹਣਾ ਸੂਟ ਹੈ। ਗਰਮੀਆਂ ਵਿੱਚ ਜਿਨ੍ਹਾਂ ਨੇ ਫੰਕਸ਼ਨ ਅਟੈਂਡ ਕਰਨੇ ਆ, ਸਾਡੇ ਕੋਲ ਸੂਟ ਆ ਗਏ ਆ ਜੀ। ਜਲਦੀ ਜਲਦੀ ਆ ਜਾਓ ਤੇ ਮੌਕੇ ਲਾਭ ਉਠਾਓ ਜੀ। ਤੁਹਾਡੀ ਪਿਓਰ ਕਾਟਨ ਦੀ ਸਲਵਾਰ, ਹੰਡਰਡ ਪਰਸੈਂਟ ਕਾਟਨ, ਦੁਪੱਟਾ ਬੜਾ ਸ਼ਾਨਦਾਰ ਹੈ ਜੀ ਇਹਦੇ ਨਾਲ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਖੁੱਲੇ ਡੁੱਲੇ ਕਾਟਨ ਦੇ ਦੁਪੱਟੇ ਜੀ, ਪਿਓਰ ਮਸਲੀਨ ਦਾ ਦੁਪੱਟਾ, ਮਸਲੀਨ ਕਾਟਨ ਦੇ ਵਿੱਚ ਜੀ। ਓਰੀਜਨਲ ਮਸਲੀਨ ਹੈ ਜੀ, ਓਰੀਜਨਲ ਮਸਲੀਨ। ਬੇਸ਼ੱਕ ਤੁਸੀਂ ਇਹਨੂੰ ਕਹਿੰਦੇ ਨਾ ਰਿੰਗ ਵਿੱਚ ਕੱਢ ਕੇ ਦੇਖ ਲਓ ਪਿਓਰ ਦਾ ਦੁਪੱਟਾ ਹੈ ਜਾਂ ਨਹੀਂ ਹੈ। ਇਹਨੂੰ ਤੁਸੀਂ ਆਪਣੀ ਰਿੰਗ ਵਿੱਚ ਕੱਢ ਕੇ ਦੇਖ ਸਕਦੇ ਹੋ। ਇੰਨੇ ਸੌਫਟ ਕੱਪੜੇ ਆ ਜੀ। ਵਾਹ ਜੀ ਵਾਹ, ਕਿਆ ਹੀ ਬਾਤਾਂ ਹੈ। ਬਹੁਤ ਹੀ ਸੌਫਟ ਕੱਪੜੇ, ਬਹੁਤ ਹੀ ਪਿਆਰੇ ਡਿਜ਼ਾਈਨ, ਪਿਓਰ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਹਟ ਕੇ ਵੈਰਾਈਟੀਆਂ ਜੀ, ਬਿਲਕੁਲ ਹਟ ਕੇ ਵੈਰਾਈਟੀਆਂ। ਰੰਗ ਬੜੇ ਸ਼ਾਨਦਾਰ ਜੀ ਇਹਦੇ ਵਿੱਚ। ਨਾਲ ਦੁਪੱਟੇ ਲਾ ਦਿਓ ਬਸ, ਇੱਦਾਂ ਹੀ ਰੱਖ ਦਿਓ ਬਸ। ਇਹ ਦੇਖੋ, ਯੈਲੋ ਦੀ ਸ਼ੇਡ ਹੈ ਜੀ, ਬੜੀ ਪਿਆਰੀ। ਦੇਖੋ, ਰੱਖੋ ਭਾਈ ਦੁਪੱਟਾ ਨਾਲ। ਇਹ ਨਾਲ ਦੁਪੱਟਾ ਇਹਦੇ। ਵਾਹ ਜੀ ਵਾਹ, ਬਲੈਕ ਦੇ ਵਿੱਚ ਜੀ ਕਿੰਨਾ ਹੀ ਸੋਹਣਾ ਰੰਗ ਹੈ। ਸਭ ਤੋਂ ਪਹਿਲਾਂ ਵਿਕਣ ਵਾਲਾ ਰੰਗ ਬਲੈਕ ਰੰਗ। ਲਓ ਜੀ, ਆ ਗਏ ਸਾਡੇ ਕੋਲ ਕੰਟਰਾਸਟ ਮੈਚਿੰਗ ਦੇ ਵਿੱਚ ਬਹੁਤ ਹੀ ਸ਼ਾਨਦਾਰ ਆਈਟਮਾਂ, ਹਟ ਕੇ ਵੈਰਾਈਟੀਆਂ ਜੀ, ਹਟ ਕੇ ਵੈਰਾਈਟੀਆਂ ਤੁਹਾਨੂੰ ਮਿਲਣੀਆਂ ਖਾਲਸਾ ਕਲਾਥ ਹਾਊਸ ਦੀ ਦੁਕਾਨ ਦੇ ਉੱਤੇ। ਹੋਲਸੇਲ ਦੀ ਸ਼ਾਪ ਹੈ ਜੀ ਤੁਹਾਡੇ ਆਪਣੇ ਇਲਾਕੇ ਦੇ ਵਿੱਚ। ਲਓ ਜੀ, ਨੈਕਸਟ ਰੰਗ ਕਿਹੜਾ ਜੀ? ਵਾਹ ਜੀ ਵਾਹ, ਕਿਆ ਹੀ ਬਾਤ ਬਾਤਾਂ ਜੀ। ਪਿੰਕ ਰੰਗ ਹੈ ਜੀ, ਬੜਾ ਹੀ ਪਿਆਰਾ ਰੰਗ, ਗਰਮੀਆਂ ਦਾ ਖਾਸ ਰੰਗ ਹੈ ਪਿੰਕ। ਲਓ ਜੀ, ਸਾਰੇ ਡਿਮਾਂਡੀ ਤੇ ਫੇਵਰਟ ਜਿਹੜੇ ਸਾਰਿਆਂ ਦੇ ਹੈਗੇ ਰੰਗ ਸਾਡੇ ਕੋਲ ਆ ਗਏ ਹੋਏ ਆ ਜੀ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਰੱਖੋ ਜੀ ਦੁਪੱਟਾ ਉੱਪਰ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, shipping all over India free ਹੈ ਜੀ, ਕਿਤੇ ਵੀ ਤੁਸੀਂ ਮੰਗਾ ਸਕਦੇ ਹੋ। ਐਡਰੈਸ ਹੈਗਾ ਜੀ Khalsa cloth house, railway road, Bhogpur. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।